ਰੱਬ ਜੋ ਵੀ ਕਰਵਾਉਂਦਾ ਕਰਨਾ ਪੈਂਦਾ ਏ, ਖੈਰ ਦਵੇ ਭਾਵੇਂ ਜ਼ਹਿਰ ਜਰਨਾ ਪੈਂਦਾ ਏ। ਲੋਕਾਂ ਨੂੰ ਚੰਗੀ ਲੱਗਦੀ ਬਦਲੀ ਕਾਲੀ ਜਿਹੀ, ਅਸੀਂ ਕੱਚੇ ਕੋਠਿਆਂ ਵਾਲੇ ਡਰਨਾ ਪੈਂਦਾ ਏ। ਅਸੀਂ ਆਪਣੇ ਸੁਪਨੇ ਮਾਰ ਕੇ ਜ਼ਿੰਦਾ ਰਹਿੰਦੇ ਹਾਂ, ਸਾਨੂੰ ਜੋ ਕੋਈ ਕੁਝ ਕਹਿੰਦਾ ਏ ਕਰਨਾ ਪੈਂਦਾ ਏ। ਅਸੀਂ ਡੁੱਬ ਨਹੀਂ ਸਕਦੇ ਯਾਰ ਹੰਝੂਆਂ ਦੇ ਦਰਿਆ ਵਿੱਚ, ਸਾਨੂੰ ਜਿਉਣ ਲਈ ਮਰ ਮਰ ਕੇ ਤਰਨਾ ਪੈਂਦਾ ਏ। ਲੋਕਾਂ ਨੂੰ ਚੰਗੀ ਲੱਗਦੀ ਬਦਲੀ ਕਾਲੀ ਜਿਹੀ, ਅਸੀਂ ਕੱਚੇ ਕੋਠਿਆਂ ਵਾਲੇ ਡਰਨਾ ਪੈਂਦਾ ਏ। ਦਿਲ ਦੁਖਣ ਦਾ ਡਰ ਨਹੀਂ ਸਾਨੂੰ ਲੱਗਦਾ ਹੁਣ, ਇਹ ਫੱਟ ਨਹੀਂ ਭਰਨੇ ਪਰ ਢਿੱਡ ਭਰਨਾ ਪੈਂਦਾ ਏ। ਅਸੀਂ ਖੇਡਣ ਦੀ ਉਮਰਾਂ 'ਚ ਜਾਨਾਂ ਤੇ ਖੇਡਦੇ ਹਾਂ, ਅਸੀਂ ਕੀ ਦਸੀਏ ਸਾਨੂੰ ਕੀ ਕੀ ਕਰਨਾ ਪੈਂਦਾ ਏ। ਲੋਕਾਂ ਨੂੰ ਚੰਗੀ ਲੱਗਦੀ ਬਦਲੀ ਕਾਲੀ ਜਿਹੀ, ਅਸੀਂ ਕੱਚੇ ਕੋਠਿਆਂ ਵਾਲੇ ਡਰਨਾ ਪੈਂਦਾ ਏ। ਕੁਝ ਲੋਕਾਂ ਦੀ ਜਿੱਤਾਂ ਦੇ ਤਾਜ ਸਜਾਵਣ ਲਈ ਇੱਥੇ ਬਹੁਤਿਆਂ ਲੋਕਾਂ ਨੂੰ ਹਰਨਾ ਪੈਂਦਾ ਏ। ਇੱਥੇ ਇਸਰਾ ਕੋਈ ਨਹੀਂ ਪੁੱਛਦਾ ਭਰੀਆਂ ਅੱਖਾਂ ਨੂੰ, ਪੂੰਝਣ ਲਈ ਅੱਖਾਂ ਜੇਬ ਨੂੰ ਭਰਨਾ ਪੈਂਦਾ ਏ। ਲੋਕਾਂ ਨੂੰ ਚੰਗੀ ਲੱਗਦੀ ਬਦਲੀ ਕਾਲੀ ਜਿਹੀ, ਅਸੀਂ ਕੱਚੇ ਕੋਠਿਆਂ ਵਾਲੇ ਡਰਨਾ ਪੈਂਦਾ ਏ।